ਝੋਨਾ ਬਚਾ ਲੈਂਦੇ ਮੇਰਾ ਵੀਰ, ਮੇਰਾ ਵੀਰ।
ਕੋਈ ਨਹੀਂ, ਮੇਰੀ ਗੱਲ ਸੁਣ, ਸਭ ਤੋਂ ਵੱਡੀ ਤਾਂ ਆਪਣੀ ਜਾਨ ਬਚ ਗਈ ਨਾ, ਉਹ ਜ਼ਰੂਰੀ।
ਕੋਈ ਨਹੀਂ, ਫਸਲ ਤਾਂ ਕੋਈ ਨਹੀਂ।
ਇਹ ਤਾਂ ਸਭ ਕੁਝ ਇਹ ਤਾਂ ਗਾਲੇ ਸਾਲ ਬੀਜ ਲਾਂਗੇ, ਤੁਹਾਡੇ ਨਾਲ ਖੜੇ ਆ, ਕੋਈ ਗੱਲ।
ਕੋਈ ਨਹੀਂ, ਵਾਹਿਗੁਰੂ ਜੀ ਖੜੇ ਹੋ।
ਕਿੰਨਾ ਨੁਕਸਾਨ ਹੋਇਆ ਜੀ? ਕਿੰਨਾ ਝੋਨਾ ਡੁੱਬਿਆ ਤੁਹਾਡਾ? ਸਾਰਾ ਹੀ ਡੁੱਬ ਗਿਆ ਜੀ?
ਕੋਈ ਨਹੀਂ, ਕੋਈ ਨਹੀਂ, ਦੇ ਦੇ।
ਕੋਈ
ਨਾ, ਕੋਈ ਨਾ ਬਈ।
ਹਾਏ, ਮੇਰੀਆਂ ਮੋਟਰਾਂ ਡੁੱਬ ਗਈਆਂ ਲੋਕ।
ਕੋਈ ਨਾ, ਕੋਈ ਨਾ। ਦਿਲ ਨਹੀਂ ਛੱਡੀਦਾ ਹੁੰਦਾ।
ਸਭ ਕੁਝ ਕੋਈ ਨਹੀਂ, ਪਰਮਾਤਮਾ ਆਪੇ ਪਰਮਾਤਮਾ ਆਪੇ ਸੈੱਟ ਕਰੂਗਾ, ਕੋਈ ਚੱਕਰ ਨਹੀਂ।
ਮੇਰੇ ਕੋਲ ਸਭ ਕੁਝ ਹੈ, ਉਹ ਕੁਛ ਹੈ।
ਸਭ ਤੋਂ ਜ਼ਰੂਰੀ ਤਾਂ ਜਾਨ, ਆਪਣੀ ਜਾਨ ਬਚ ਗਈ।
ਹਾਂ, ਦਿਲ ਨਹੀਂ ਛੱਡੀਦਾ ਹੁੰਦਾ, ਨਾਲ ਖੜੇ ਤੁਹਾਡੇ ਤਾਂ।
ਪੰਜਾਬ ਚ ਸਾਰੇ ਤੁਹਾਡੇ ਨਾਲ ਖੜੇ ਹੈਗੇ, ਤੁਹਾਡੀ ਸੇਵਾ ਖਾਤਰ ਹੀ ਪਹੁੰਚੇ ਇੱਥੇ।
ਵੀਰੇ ਜਾਣਦੇ ਉੱਤੇ, ਮੇਰੇ ਵੀਰ ਜਾਣਦੇ ਕੋਈ।
ਇੱਧਰ ਜਾਏਗਾ।
ਨਹੀਂ, ਪਾਣੀ ਬਹੁਤ ਆਈ ਨਹੀਂ ਅੱਗੇ।
ਪਾਣੀ ਬਹੁਤ ਜ਼ਿਆਦਾ ਆ।
ਭਾਜੀ ਨਹੀਂ।
ਮੇਰਾ ਵੀਰ ਨਹੀਂ, ਮੇਰੇ ਘਰੇ ਕੱਖ ਨਹੀਂ।
ਕੋਈ ਨਹੀਂ, ਸਭ ਕੁਝ ਹੋ ਜਾਣਾ।
ਆ ਬੋਰਡ ਤੇ ਬਹਿ ਕੇ ਜਾ।
ਕੰਮ ਨਹੀਂ ਕਰਨੇ। ਕੋਈ ਨਹੀਂ,
ਜਾਨ ਬਚ ਗਈ, ਨਹੀਂ ਬਹੁਤ ਹੁੰਦਾ।
ਸਭ ਤੋਂ ਜ਼ਰੂਰੀ ਤਾਂ ਜਿਹੜੀ ਜਾਨ ਬਚ ਗਈ ਨਾ, ਬਸ ਉਹ ਸਭ ਤੋਂ ਵਧੀਆ ਜੀ।
ਤੁਹਾਡਾ ਪਰਿਵਾਰ ਸੇਫ ਹੈ ਨਾ ਜੀ?
ਘਰ ਬੜਾ ਵਧੀਆ ਘਰ ਆ, ਐਡੀ ਗੱਲ ਨਹੀਂ ਹੈਗੀ, ਸਭ ਕੁਝ ਵਧੀਆ ਤੁਹਾਡਾ ਵੀ। ਪਰ ਵੀਰੇ ਕਰਿਆ ਕਾਤੋਂ ਨਾ, ਕਮਾਈ ਇੱਥੋਂ ਦੀ ਆ।
ਕਮਾਈ ਫਿਰ ਆਪਣੇ ਵੱਸ ਦੀ ਗੱਲ ਨਹੀਂ ਜੀ, ਦੇਖੋ ਜੋ ਪਰਮਾਤਮਾ ਨੇ ਕਰਨਾ ਉਹ ਕਰਨਾ ਹੀ ਹੈ, ਹਨਾ?
ਜੋ ਕਰਮਾਂ 'ਚ
ਆਪਾਂ ਤਾਂ ਨਹੀਂ
ਸਭ ਕੁਝ ਰੁੜ ਗਿਆ ਅੱਜ, ਸਭ ਕੁਝ ਰੁੜ ਗਿਆ।
ਨਹੀਂ, ਤੁਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਇਹ ਚੀਜ਼ ਹੋਵੇ, ਜੋ ਜੋ ਪਰਮਾਤਮਾ ਨੂੰ ਮਨਜ਼ੂਰ ਸੀ।
ਅੱਜ ਸਭ ਕੁਝ ਰੁੜ ਗਿਆ ਮੇਰਾ ਵੀਰੇ, ਮੈਂ ਝੂਠ ਨਹੀਂ ਬੋਲਦਾ, ਮੇਰਾ ਸਭ ਕੁਝ ਰੁੜ ਗਿਆ ਵੀਰੇ। ਮੈਂ ਗਲਤੀ ਨਹੀਂ ਬੋਲਦਾ, ਮੈਂ ਝੂਠ ਨਹੀਂ ਬੋਲਦਾ ਹੈਗਾ, ਮੈਂ ਵੀਰੇ ਤੁਹਾਨੂੰ ਸੱਚ ਦੱਸਦਾ।
ਦੇਖ ਹੀ ਰਹੇ ਹਾਂ ਜੀ ਹਾਲਾਤ ਸਾਰਿਆਂ ਦਾ ਹੀ, ਕੁਝ ਨਹੀਂ ਬਚਿਆ ਜੀ।
ਅੱਜ ਮੇਰਾ ਸਭ ਕੁਝ ਰੁੜ ਗਿਆ। ਮੈਂ ਇੱਕ ਸਿੱਖੀ ਕਰਕੇ ਮੈਂ ਕਹਿੰਦਾ ਸੀ, ਲੋਕੀ ਮੌਤ ਦਿੰਦੇ ਆ, ਲੋਕੀ ਮਰ ਜਾਂਦੇ ਆ, ਮੈਂ ਤਾਂ ਨਹੀਂ ਮਰਿਆ ਕਿ ਸਿੱਖ ਇਦਾਂ ਨਹੀਂ ਮਰਦਾ ਹੁੰਦਾ। ਸਿੱਖ ਮਰਦਾ ਕਿਸੇ ਗੱਲ ਬਦਲੇ ਮਰਦਾ ਮੇਰਾ ਮੇਰੇ ਵੀ, ਪਰ ਅੱਜ ਮੇਰਾ ਬੱਤ ਹੋ ਗਿਆ ਭੈਣ।
ਕੋਈ ਨਹੀਂ, ਆਈ ਨਾ ਕਰੋ ਜੀ ਭਾਜੀ, ਭਾਜੀ।
ਬੱਤ ਹੋ ਗਿਆ।
ਭਾਜੀ, ਆਈ ਨਹੀਂ, ਹੌਸਲਾ ਰੱਖੋ।
ਬੱਸ ਹੋ ਗਿਆ ਮੇਰਾ ਸਭ ਕੁਝ ਬੱਸ।
ਪਰ ਨਾ ਰੱਖਿਓ ਵੀਰੇ ਯਾਰ, ਪਰ ਨਾ ਰੱਖਿਓ ਵੀਰੇ।
ਨਾ ਜੀ ਨਾ।
ਅੱਜ ਮੇਰਾ ਬੱਸ ਹੋ ਗਿਆ, ਮੇਰਾ ਸਭ ਕੁਝ ਬੱਸ ਹੋ ਗਿਆ।
ਤਾਂ ਬਹੁਤ ਔਖੇ ਹਾਲਾਤ ਨੇ ਕਿਸਾਨ ਦੇ, ਜਿਹਦੀ ਕਈ ਏਕੜ ਫਸਲ ਬਰਬਾਦ ਹੋ ਗਈ ਹੈ, ਤਾਂ ਅੱਗੇ ਪਿੱਛੇ ਕੋਈ ਵੀ ਨਜ਼ਰ ਨਹੀਂ ਆਉਂਦਾ, ਤਾਂ ਦਿਮਾਗ ਤੇ ਸਟ੍ਰੈਸ ਹੈ, ਇੱਕ ਬੋਝ ਹੈ, ਇੱਕ ਟੈਨਸ਼ਨ ਹੈ ਕਿ ਆਖਰ ਹੁਣ ਬਣੇਗਾ ਕੀ ਬਣੇਗਾ। ਹਾਲਾਂਕਿ ਬਹੁਤ ਸਾਰੇ ਕਿਸਾਨ ਵੀਰ ਹੌਸਲਾ ਦੇ ਰਹੇ ਨੇ ਕਿ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਸਾਰਿਆਂ ਦੇ ਨਾਲ
ਮਰ ਗਿਆ ਤੂੰ, ਕਾਲੇ ਤੋਂ ਮਰ ਗਿਆ, ਕਾਲੇ ਤੋਂ ਮਰ ਗਿਆ, ਕਾਲਿਆ ਮਰ ਗਿਆ ਤੂੰ, ਕਾਲਿਆ ਮਰ ਗਿਆ ਤੂੰ, ਕਾਲਿਆ ਤੇਰੀ ਜ਼ਿੰਦਗੀ ਕਹਿੰਦੀ, ਕਾਲਿਆ ਤੂੰ ਇਦਾਂ ਨਾ ਕਰੇਗਾ, ਕਾਲਿਆ ਤੂੰ ਮਰ ਗਿਆ।
ਤਾਂ ਬਾਈ ਹਰੀ ਦਸਤਾਰ ਸਜਾ ਰਹੇ ਨੇ। ਇੱਕ ਮਨ ਤੇ ਬੋਝ ਹੈ ਜਦੋਂ ਸਾਰੀ ਫਸਲ, ਸਾਰਾ ਕੁਝ ਲੱਖਾਂ ਰੁਪਇਆ ਕਮਾ ਕੇ ਘਰਾਂ ਤੇ ਲਾਇਆ ਤਾਂ ਉਹ ਤਬਾਹ ਹੋ ਜੇ।
ਤਾਂ ਇੱਧਰਲੀ ਸਾਈਡ ਪਾਣੀ ਦਾ ਇਹ ਬੁਰਾ ਹਾਲ ਹੈ।
ਕੋਈ ਨਹੀਂ, ਸਭ ਕੁਝ ਦੁਬਾਰਾ ਹੋ ਜਾਣਾ, ਤੁਸੀਂ ਹੌਸਲਾ ਨਾ ਹਾਰੋ।
ਪੰਜਾਬ 'ਚ ਰਹਿ ਕੇ ਵੀ ਤੁਹਾਨੂੰ ਲੱਗਦਾ ਵੀ ਸਾਡਾ ਕੋਈ ਕੱਖ ਨਹੀਂ ਬਣਨਾ, ਤੁਹਾਡਾ ਕਿਤੇ ਖੜਨਾ ਨਹੀਂ ਯਾਰ, ਐਡੀ ਦੂਰੋਂ ਦੂਰੋਂ ਲੋਕ ਆਏ।
150 ਕਿਲੋਮੀਟਰ ਤੋਂ ਆਏ ਚੱਲ ਕੇ, ਤੁਹਾਡੇ ਲਈ ਆਏ ਆ।
ਤੁਹਾਡੇ ਲਈ ਆਏ ਆ ਅਸੀਂ।
ਤੁਹਾਨੂੰ ਇੱਥੇ ਆ ਕੇ ਹੀ ਲੱਗਦਾ ਤਾਂ ਬਸ।
ਅਸੀਂ ਸਮਝਦੇ ਸਾਨੂੰ ਪਤਾ ਵੀ ਤੁਹਾਡਾ ਨੁਕਸਾਨ ਬਹੁਤ ਹੋਇਆ।
ਕੋਈ ਨਾ, ਫਿਰ ਕੱਖ ਰੱਖਣੇ ਨੂੰ ਪਰਮਾਤਮਾ ਹੀ ਹੈ।
ਇਹ ਜੀ ਗੱਲ ਕਰ, ਹੁਣ ਆਪਣੇ ਹੱਥ ਵੱਸ ਹੀ ਨਹੀਂ ਇਹ।
150 ਕਿਲੋਮੀਟਰ ਤੁਹਾਡੇ ਲਈ
ਕਿਸੇ ਦੇ ਹੱਥ 'ਚ ਨਹੀਂ ਇਹ ਜਿਹੜਾ ਕੁਝ ਹੋ ਰਿਹਾ।
ਭਾਈ ਬੰਦਾ ਅੱਜ ਕਿਸਮਤ ਨੂੰ ਰੋਈ ਜਾਂਦਾ ਯਾਰ, ਤੂੰ ਬਈ ਇਹ ਵੀਹਾਂ ਦੇ ਚੱਕਰਾਂ 'ਚ।